ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ, welcome to my new vlog. ਕੈਸੇ ਹੈਂ ਸਾਰੇ ਦੋਸਤ ਅਹਬਾਬ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਲਾਹ ਸੋਹਣੇ ਨੇ ਫਜ਼ਲ ਕਰਮ ਨਾਲ ਅੱਜ ਨਾ ਵਲੌਗ ਸ਼ੁਰੂ ਕਰਨੇ ਆ। ਅੱਜ ਅਸੀਂ ਆਏ ਹਾਂ ਜੀ khari sharif darbar ਤੇ ਪੀਰ ਸ਼ਾਹ ਗਾਜ਼ੀ। ਤੇ ਅਲਹਮਦੁਲਿਲਾ ਇਹਨਾਂ ਨੂੰ ਕੌਣ ਨਹੀਂ ਜਾਣਨਾ, ਸਾਰੀ ਦੁਨੀਆ ਜਾਣਨੀ ਹੈ। ਤੇ ਅੱਜ ਅਸੀਂ ਤੁਹਾਨੂੰ ਇਨਸ਼ਾਅੱਲਾ ਪੂਰੀ ਜ਼ਿਆਰਤ ਕਰਵਾਸਾਂ ਦਰਬਾਰ ਸ਼ਰੀਫ ਨੀ, ਤੇ ਮੁਕੰਮਲ ਜਿਤਨੇ ਵੀ ਦਰਬਾਰ ਸ਼ਰੀਫ ਹੈ ਉਹਨਾਂ ਨੇ ਬਾਜ਼ਾਰ ਵਗੈਰਾ ਦੀ ਕੋਸ਼ਿਸ਼ ਕਰਾਂਗੇ ਸਾਰਾ ਕੁਝ ਨੇ ਵੀਡੀਓ ਤੁਸੀਂ ਸਾਰੀ ਦਸੀਏ। ਤੇ ਇਨਸ਼ਾਅੱਲਾ ਅਗਰ ਵੀਡੀਓ ਤੁਸੀਂ ਪਸੰਦ ਆਵੇ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵੀਡੀਓ ਕੈਸੀ ਲੱਗੀ। ਤੇ ਚਲੋ ਚੱਲਦੇ ਹਾਂ ਦਰਬਾਰ ਤੇ, ਦਰਬਾਰ ਤੇ ਜਾ ਕੇ ਤੁਸੀਂ ਮਿਲਨੇ ਹਾਂ ਜੀ। ਗਾਇਜ਼, ਅਲਹਮਦੁਲਿਲਾ ਅਸੀਂ ਦਰਬਾਰ ਤੇ ਆਈ ਗਏ ਹਾਂ। ਤੇ ਹੁਣ ਅਸੀਂ ਇੱਥੇ ਬਾਈਕ ਖੜੀ ਕੀਤੀ ਹੈ ਨਾਲ ਹੀ। ਤਾਂ ਹੁਣ ਅਸੀਂ ਜਾ ਕੇ ਨਾ ਬਾਈਕ ਨਹੀਂ ਲੈਣੇ ਆ ਉਹ ਪਰਚੀ ਟਿਕਟ ਵਗੈਰਾ ਜਿਹੜੀ ਹੋਣੀ, ਉਸ ਤੋਂ ਬਾਅਦ ਫਿਰ ਅਸੀਂ ਤੁਸੀਂ ਨਜ਼ਾਰਾ ਕਰਾਉਣੇ ਆ ਸਾਰਾ ਦਰਬਾਰ ਨਾਲ। ਇਨਸ਼ਾਅੱਲਾ ਤੁਸੀਂ ਉਮੀਦ ਹੈ ਕਿ ਤੁਸੀਂ ਇੰਜੋਏ ਕਰਸੋ ਵੀਡੀਓ। ਤੇ ਚਲੋ ਚੱਲਦੇ ਹਾਂ ਫਿਰ ਹੁਣ ਅੰਦਰ ਹੀ। ਜੀ ਉਸਤਾਦ ਜੀ, ਇਹ ਤੱਕੀ ਕਿਨੋ ਸਾਰੇ ਤੁਸੀਂ ਆਪਣੀ ਨਾ ਆਪਣੀ ਅੱਖਾਂ ਨਾਲ ਤੁਸੀਂ ਬਿਹਤਰ ਸਮਝ ਲੱਗ ਜਾਸੀ। ਤੁਸੀਂ ਮਜ਼ਾਰਾਤ Darbar Aliya khari sharif ਲਾਗਤ ਵਗੈਰਾ ਕਿੰਨੀ ਆਈ ਹੈ, ਤਾਂ ਤੁਸੀਂ ਅੰਦਰ ਨਾ ਨਜ਼ਾਰਾ ਵੀ ਕਰਾਣੇ ਆ। ਬਿਸਮਿੱਲਾਹ। ये इनका जी चिल्ला गाह है हज़रत मियाँ मोहम्मद बख्श रहमतुल्लाह अलैहिस्सलाम।
सो गाइस, अभी मैं आपको उनकी ना मस्जिद है ना जो जहाँ पर नमाजी हज़रात नमाज़ अदा करते हैं जी, वो भी दिखाता हूँ। माशाअल्लाह। जी गाइस, ये इनका जी कब्रिस्तान है। जी गाइस, मोस्टली आपने देखा होगा कि पिक्चर में कि ये यहाँ से पिक्चर ली जाती है। ये सारे फिर मिलकर इकट्ठे हो जाते हैं, गुंबद वगैरह ये वो सारा कुछ, अल्हम्दुलिल्लाह। तो आपने अक्सर पिक्चर्स देखी होंगी गूगल पर। जी गाइस, ये छोटा सा बाज़ार है जी। दूसरी तरफ हम नहीं गए क्योंकि रोज़ा रखा हुआ है, तो बहुत ज़्यादा प्यास भी लगी हुई है, इसलिए माजरत। तो ये भी ऐसे ही है जैसे दूसरा बाज़ार है, तो आप देख लें यहाँ से ही। इधर भी वही छोटे छोटे खिलाने, उधर भी वही सारा हिसाब किताब। ਇੱਥੋਂ ਚੈੱਕ ਕਰੀ ਕਿ ਨੋ।
ਛੋਟੇ ਛੋਟੇ ਹਰ ਤਰ੍ਹਾਂ ਦੇ ਖਿਲਾਣੇ ਇੱਥੋਂ ਲੱਭੀ ਗਏ ਨੇ, ਲੱਭੀ ਜਾਣੇ, ਜੋ ਵੀ ਤੁਸੀਂ ਚਾਹੀਨਾ ਬੱਚਿਆਂ ਵਾਸਤੇ ਖਾਸ ਕਰਕੇ। ਇਹ ਮੁਸ਼ਕਲ ਜਿਤਨਾ ਵੀ ਸਮਾਨ ਲੱਗਿਆ ਨੇ ਨਾ, ਇਹ I think ਸੌ ਰੁਪਏ ਨਾਲ ਦੇਣੇ। ਕੁਝ ਵੀ ਲੈ ਲਓ, ਸਿਰਫ ਸੌ ਰੁਪਏ ਨਾਲ। ਸਸਤਾ ਬਾਜ਼ਾਰ ਹੈਗਾ। ਤੇ ਮਰੱਸੇ ਸ਼ੱਸੇ ਤੇ ਫਿਰ ਤੁਸੀਂ ਬਿਹਤਰ ਹੀ ਪਤਾ ਹੋਣਾ ਤੁਸੀਂ, ਅਲਹਮਦੁਲਿਲਾ ਬਹੁਤ ਸ਼ੌਕੀਨ ਲੋਕ ਨੇ ਇੱਥੇ ਨੇ। ਇਹ ਵੀ ਤੱਕੀ ਕਿ ਨਾ ਉਹ ਪਰਾਂ ਵੀ ਬਾਜ਼ਾਰ ਹੈਗਾ ਨੇ, ਉਸ ਤੋਂ ਪਿੱਛਾਂ ਵੀ ਹੈਗਾ, ਲੇਕਿਨ ਯਾਰ ਗਰਮੀ ਦੀ ਵਜ੍ਹਾ ਤੋਂ ਉੱਧਰ ਨਹੀਂ ਜਾ ਜਾਣ ਹੋਣਾ ਨੇ, ਲੇਕਿਨ ਇੱਥੋਂ ਯਾਰ ਫਿਰ ਨਜ਼ਾਰੇ ਲੱਭੋ ਨੇ। ਪਤਾਸੇ ਫਿਰ ਦੁਬਾਰਾ ਆ ਗਏ, ਪਹਿਲਾਂ ਚੱਲਨੇ ਹੋਣੇ ਸੀ, ਹੁਣ ਤਾਂ ਖਤਮ ਹੋਏ ਗਏ ਨੇ। ਮਰੱਸੇ, ਇਹ ਵੀ ਮਰੱਸੇ। ਮਿੱਟੀ ਨੇ ਸਮਾਨ ਵੀ ਤੱਕੀ ਕੋਲੋਂ ਨੇ। ਜੀ ਗਾਇਜ਼, ਮੈਂ ਉਮੀਦ ਕਰਨਾ ਜੀ ਤੁਸੀਂ ਵੀਡੀਓ ਪਸੰਦ ਆਈ ਹੋਵੇਗੀ, ਵਲੌਗ ਪਸੰਦ ਆਇਆ ਹੋਵੇਗਾ। ਅਸੀਂ ਹੁਣ ਚੱਲੇ ਹਾਂ ਜੀ ਘਰ, ਟਾਈਮ ਕਾਫੀ ਸਾਰਾ ਹੋ ਗਿਆ, ਗਰਮੀ ਵੀ ਬਹੁਤ ਜ਼ਿਆਦਾ ਹੈਗੀ। ਜਿਹੜਾ ਦੂਸਰੀਆਂ ਮਤਲਬ ਕਿ ਦੂਸਰੀ ਸਾਈਡ 'ਤੇ ਨਹੀਂ ਜਾਣਾ ਹੋਇਆ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ। ਰਸ਼ ਵੀ ਐਡਾ ਕੋਈ ਨਹੀਂ ਹੈ, ਲੇਕਿਨ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਨਾ ਰਮਜ਼ਾਨ ਵੀ ਤੁਸੀਂ ਹੈਗਾ, ਰਮਜ਼ਾਨ ਵਿੱਚ ਬੜਾ ਮੁਸ਼ਕਲ ਹੋ ਜਾਣੀ ਯਾਰ ਫਿਰ ਨਾ। ਤੇ ਇਨਸ਼ਾਅੱਲਾ ਯਾਰ ਮੈਂ ਉਮੀਦ ਕਰਨਾ ਕਿ ਤੁਸੀਂ ਵੀਡੀਓ ਪਸੰਦ ਆਈ ਤੇ ਮੇਰੇ ਚੈਨਲ ਕੀ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਅਸੀਂ ਸੇ ਸਲਾਮ ਕਰਨਾ ਅਸੀਂ, ਮੈਂ ਸੋਚਿਆ ਕਿ ਚਲੋ ਭਰਾਵਾਂ ਵਾਸਤੇ ਵੀਡੀਓ ਵੀ ਬਣਾਈ ਕਿੰਨਾ। ਤੇ ਇਨਸ਼ਾਅੱਲਾ ਇਹ ਜਿਹੜਾ ਮੇਰਾ ਤੁਸੀਂ ਮੈਂ ਜਿਹੜੀ ਮਿਹਨਤ ਕੀਤੀ ਹੈ ਨਾ, ਉਮੀਦ ਕਰਨਾ ਤੁਸੀਂ ਇਸ ਨਾਲ ਫਲ ਜ਼ਰੂਰ ਦਿਓ ਅਸੀਂ। ਤੇ ਅਸੀਂ ਹੁਣ ਚੱਲੇ ਹਾਂ ਘਰ, ਇਨਸ਼ਾਅੱਲਾ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਤੇ ਅੱਲਾ ਸੋਹਣੇ ਨੇ ਹਵਾਲੇ।